ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਲੱਗੇ ਹਾਂ ਸੂਟ ਦੀ ਕਟਿੰਗ ਕਰਨ। ਇਹ ਮੇਰਾ ਆਪਣਾ ਹੀ ਸੂਟ ਆ ਤੇ ਦੇਖੋ ਜੀ, ਇਹਨੂੰ ਸਾਲ ਹੋ ਗਿਆ ਸੂਟ ਨੂੰ ਰੁਲਦੇ ਨੂੰ, ਪੂਰਾ ਇੱਕ ਸਾਲ ਹੋ ਗਿਆ, ਸਾਲ ਤੋਂ ਵੀ ਉੱਪਰ ਹੋ ਗਿਆ। ਇਹ ਮੈਨੂੰ ਦਿੱਤਾ ਸੀ ਗਿਫਟ 'ਚ ਮੇਰੀ ਫਰੈਂਡ ਨੇ, ਉਹਦੀ ਬੇਟੀ ਦਾ ਵਿਆਹ ਸੀ ਤੇ ਬੇਟੀ ਦੇ ਵਿਆਹ 'ਤੇ ਪਾਉਣ ਨੂੰ ਤਿਆਰ ਕਰਨਾ ਸੀ। ਚਲੋ ਹੈ ਨਾ, ਇੰਨਾ ਜ਼ਿਆਦਾ ਕੰਮ ਹੋ ਗਿਆ ਤੇ ਉਹ ਕਹਿੰਦੀ ਉਹਨਾਂ ਰਿਸ਼ਤੇਦਾਰ ਆ ਗਏ, ਮੈਨੂੰ ਉਹਨਾਂ ਦੇ ਘਰ 'ਚ ਹੀ ਕੰਮ ਕੁਮ ਕਰਾਉਣਾ ਪੈਣ ਕਰਕੇ ਮੇਰੇ ਤੋਂ ਇਹ ਸੂਟ ਉਦੋਂ ਤਿਆਰ ਨਹੀਂ ਹੋਇਆ ਐਟ ਅ ਟਾਈਮ। ਅਤੇ ਮੈਂ ਸਲਵਾਰ ਇਕੱਲੀ ਤਿਆਰ ਕਰ ਲਈ ਸੀ ਵਿੱਚ ਦੀ ਟਾਈਮ ਟੂਮ ਕੱਢ ਕੇ। ਅਤੇ ਫਿਰ ਚਲੋ ਹੈ ਨਾ, ਇਹ ਕਿਸੇ ਕਾਰਨ ਵਜੋਂ ਕਮੀਜ਼ ਮੇਰਾ ਨਹੀਂ ਤਿਆਰ ਹੋਇਆ ਅਤੇ ਇਕੱਲਾ ਕਮੀਜ਼ ਰੁਲਦੇ ਨੂੰ ਘੱਟੋ ਘੱਟ ਮੈਂ ਤੁਹਾਨੂੰ ਦੱਸ ਹਟੀ ਹਾਂ ਵੀ ਇੰਨਾ ਟਾਈਮ ਹੋ ਗਿਆ। ਅੱਜ ਮੈਨੂੰ ਟਾਈਮ ਮਿਲਿਆ, ਮੈਂ ਕਿਹਾ ਚਲੋ ਅੱਜ ਮੀਂਹ ਪੈਂਦਾ, ਹੋਰ ਤਾਂ ਨਹੀਂ ਕੋਈ ਕੰਮ ਹੁੰਦਾ। ਬੱਚਿਆਂ ਨੇ ਕੱਢ ਲਿਆ ਲਿਫਾਫਾ, ਕਹਿੰਦੇ ਮੰਮੀ ਤੁਸੀਂ ਅੱਜ ਆਪਣਾ ਕਮੀਜ਼ ਸੂਟ ਤਿਆਰ ਕਰੋ ਪੂਰਾ। ਅਤੇ ਆਪਾਂ ਕਰਨ ਲੱਗੇ ਸੀ ਕਮੀਜ਼ ਦੀ ਕਟਿੰਗ। ਅਤੇ ਮੈਂ ਕਿਹਾ ਇੰਨੇ ਪਿਆਰ ਨਾਲ ਵਿਚਾਰੇ ਨੇ ਦਿੱਤਾ ਵੀ ਸੀਗਾ, ਚਲੋ ਉਦੋਂ ਤਾਂ ਨਹੀਂ ਤਿਆਰ ਹੋਇਆ, ਹੁਣ ਆਪਾਂ ਤਿਆਰ ਕਰ ਲੈਂਦੇ ਹਾਂ। ਅਤੇ ਲਓ ਜੀ, ਆਹ ਆਪਾਂ ਕਮੀਜ਼ ਦਾ ਮੂਹਰਲਾ ਅਤੇ ਮਗਰਲਾ ਪੀਸ ਲਾ ਲਿਆ। ਅਤੇ ਸਾਢੇ ਛੇ ਅਤੇ ਤੇਰ੍ਹਾਂ ਕੁ ਇੰਚ, ਸਾਢੇ ਕੁ ਬਾਰ੍ਹਾਂ ਮੇਰਾ ਤੀਰਾ ਹੈਗਾ। ਵੈਸੇ ਆਪਾਂ ਹੈ ਨਾ ਤੇਰ੍ਹਾਂ ਕੁ ਇੰਚ 'ਤੇ ਲਾਇਆ ਹੈਗਾ, ਕਿਉਂਕਿ ਇਹ ਕਢਾਈ ਵਾਲਾ ਨਾ ਥੋੜ੍ਹਾ ਜਿਹਾ ਮੈਂ ਵੱਧ ਹੀ ਕੱਟ ਲੈਂਦੀ ਹਾਂ, ਅਤੇ ਕਿਉਂਕਿ ਅੱਧਾ ਅੱਧਾ ਇੰਚ ਦਾ ਆਪਣਾ ਸਿਲਾਈ 'ਚ ਇੱਕ ਇੰਚ ਦਾ ਵੈਸੇ ਵੀ ਆਪਾਂ ਨੂੰ ਮਾਰਜਨ ਰੱਖਣਾ ਹੀ ਪੈਂਦਾ। ਅਤੇ ਲਓ ਜੀ, ਆਹ ਆਪਾਂ ਸੱਤ ਇੰਚ ਇਹ ਲਾਇਆ, ਅੱਧਾ ਇੰਚ ਵਧਾ ਕੇ ਮੋਢੇ ਦਾ ਨਿਸ਼ਾਨ। ਅਤੇ ਆਪਾਂ ਬਸ ਇਹ ਦੋਨੋਂ ਪੀਸ ਨਾ, ਕਿਉਂਕਿ ਇਹ ਤਿਲਕਣਾ ਜਿਹਾ ਕੱਪੜਾ ਨਾ ਕਹਿ ਲਓ, ਥੋੜ੍ਹਾ ਸ਼ਾਈਨਿੰਗ ਜਿਹੀ ਵਾਲਾ ਕੱਪੜਾ, ਇਹ ਊਂ ਹੀ ਹੱਥ ਲਾਏ ਤੋਂ ਹਿੱਲ ਜਾਂਦਾ। ਇਸ ਕਰਕੇ ਮੈਂ ਬੈਕ 'ਤੇ ਕਹਿੰਦੇ ਹੁੰਦੇ ਫਰੰਟ ਪੀਸ ਦੀ ਕਟਿੰਗ ਇਕੱਠੀ ਕਰੂੰਗੀ ਅਤੇ ਜਿਹੜੀ ਫਰੰਟ ਵਾਲੀ ਕਾਟ ਆ, ਕਾਟ ਪਾਉਣੀ ਹੈ ਇਹਦੇ 'ਚ, ਉਹ ਥੋੜ੍ਹੀ ਜਿਹੀ ਪਾਉਂਗੀ, ਬਿਲਕੁਲ ਬੇਮਾਲੂਮੀ ਜਿਹੀ, ਕਿਉਂਕਿ ਉਹ ਬਾਅਦ 'ਚੋਂ ਪਾਉਂਗੀ ਮੈਂ, ਕਿਉਂਕਿ ਕਈ ਵਾਰ ਆਪਾਂ ਗਲਾ ਜਦੋਂ ਜੜਦੇ ਨਾ ਵੱਧ ਘੱਟ ਹੋ ਜਾਂਦਾ, ਇਹ ਕੱਪੜਾ ਹਿੱਲ ਜਾਂਦਾ ਕਹਿ ਲਓ, ਹੱਥ ਲਾਉਣ ਨਾਲ ਹੀ ਹੈ ਨਾ ਮਾੜਾ ਮੋਟਾ ਹਿੱਲ ਜਾਂਦਾ ਕੱਪੜਾ। ਅਤੇ ਚਲੋ ਆਪਣਾ ਹੀ ਆ ਹੈ ਨਾ, ਤਾਂ ਕਰਕੇ ਦੇਖੋ ਮੈਂ ਇਹਦੇ ਵਿੱਚ ਕਾਟ ਬਹੁਤ ਘੱਟ ਪਾਈ ਹੈ, ਕਿਉਂਕਿ ਇਹਦੇ ਵਿੱਚ ਮੈਂ ਲਾਈਨਿੰਗ ਲਾਉਣੀ ਆ, ਕਮੀਜ਼ 'ਚ ਲਾਈਨਿੰਗ ਲੱਗੂਗੀ ਇਹ 'ਚ। ਅਤੇ ਆਪਾਂ ਸਾਢੇ ਕੁ ਛੇ 'ਤੇ ਮੈਨੂੰ ਲਾਇਆ ਨਿਸ਼ਾਨ ਪਿਛਲੇ ਬੈਕ ਗਲੇ ਦਾ। ਮਗਰਲਾ ਅਤੇ ਮੂਹਰਲਾ ਗਲਾ ਸੇਮ ਹੀ ਆ, ਸਿਰਫ ਕੀ ਕਹਿਣਾ ਇੱਕ ਅੱਧਾ ਇੰਚ ਦਾ ਹੀ ਫਰਕ ਹੁੰਦਾ ਗਲੇ ਦਾ ਮੇਰੇ ਦਾ, ਨਾ ਜ਼ਿਆਦਾ ਡੀਪ ਹੁੰਦਾ, ਆਪਾਂ ਨਾ ਕੰਫਰਟੇਬਲ ਜਿਹੇ ਰਹਿੰਦੇ ਹਾਂ। ਲਓ ਜੀ, ਆਪਾਂ ਰੱਖ ਲਿਆ ਸੀ ਅਸਤਰ ਥੱਲੇ ਲਾਈਨਿੰਗ ਦਾ ਕੱਪੜਾ ਅਤੇ ਆਪਾਂ ਦੇਖੋ ਲਾਤੀ ਗੂੰਦ, ਗੂੰਦ ਨਾਲ ਚੱਕੇ ਨਾ ਅੱਜ ਆਪਾਂ, ਕਿਉਂਕਿ ਕੱਲ੍ਹ ਵਾਲੀ ਵੀ ਵੀਡੀਓ ਤੁਸੀਂ ਮੇਰੀ ਦੇਖੀ ਹੋਣੀ ਹੈ, ਮੈਂ ਗੂੰਦ ਨਾਲ ਚੱਕੇ ਆ ਸੀ। ਅਤੇ ਚਲੋ ਜੀ, ਇਹ ਕੱਪੜਾ ਆਪਾਂ ਕਰ ਲਿਆ ਸੈੱਟ।
ਲਓ ਜੀ, ਆਹ ਆਪਾਂ ਕੱਟ ਲਈ ਰੇਬ ਲੀਰ ਗਲੇ ਤੇ। ਇਹ ਮੈਂ ਜਮਾਂ ਨਾਲੋਂ ਨਾਲੋਂ ਗਲਾ ਬਣਾਉਣਾ। ਬੇਟੀਆਂ ਕਹਿੰਦੇ ਮੰਮੀ ਗਲਾ ਪਲੇਨ ਨਹੀਂ ਰੱਖਣਾ, ਬਿਲਕੁਲ ਪੂਰਾ ਪੂਰਾ ਜਿੰਨਾ ਉਹਨਾਂ ਨੇ ਗਲੇ ਦੀ ਕਢਾਈ ਕੀਤੀ ਹੈ ਨਾ, ਤੇ ਉਹ ਸਾਰਾ ਗਲਾ ਕਵਰ ਕਰਨਾ ਤੁਸੀਂ। ਤੇ ਨਹੀਂ ਤਾਂ ਮੈਂ ਨਾ ਗਲਾ ਬਹੁਤ ਜ਼ਿਆਦਾ ਚੌੜਾਈ 'ਚ ਸੀ ਥੋੜ੍ਹਾ ਜਿਹਾ, ਤੇ ਫਿਰ ਬੇਟੀਆਂ ਕਹਿੰਦੇ ਨਹੀਂ ਮੰਮੀ ਇਹ ਇੱਦਾਂ ਹੀ ਸੋਹਣਾ ਲੱਗੂ, ਤੇ ਚਲੋ ਆਪਾਂ ਉਸ ਕਰਕੇ ਬੈਕ ਵਾਲਾ ਗਲਾ ਵੀ ਠੀਕ ਹੀ ਰੱਖਿਆ। ਤੇ ਤੁਸੀਂ ਦੇਖਦੇ ਹਾਂ ਆਪਾਂ ਵੀ ਕਿੱਦਾਂ ਬਣਦਾ ਸੂਟ। ਮੈਂ ਨਾ ਗਲਾ ਉੱਪਰੋਂ ਸਿਲਾਈ 'ਚ ਦੇ ਦੇਣਾ, ਕਿਉਂਕਿ ਆਪਾਂ ਗਲੇ ਦੀ ਲੰਬਾਈ ਘਟਾ ਦੇਣੀ ਹੈ, ਗਲੇ ਦੀ ਚੌੜਾਈ ਥੋੜ੍ਹੀ ਜ਼ਿਆਦਾ। ਤੇ ਵੈਸੇ ਤਾਂ ਮੈਂ ਸਵਾ ਦੋ 'ਤੇ ਕਟਿੰਗ ਕਰਦੀ ਹਾਂ, ਇਹ ਪੌਣੇ ਕੁ ਤਿੰਨ 'ਤੇ ਮੇਰਾ ਗਲਾ ਕਟਿੰਗ ਹੋ ਗਿਆ, ਤਿੰਨ 'ਤੇ ਆ ਗਿਆ ਸਿਲਾਈ ਲੱਗ ਕੇ, ਕਿਉਂਕਿ ਕਢਾਈ ਦੇ ਹਿਸਾਬ ਨਾਲ ਸਵਾ ਕੁ ਤਿੰਨ 'ਤੇ ਆ ਗਿਆ ਹੋਣਾ। ਤੇ ਚਲੋ ਉਹ ਆਪਾਂ ਬੈਕ ਵਾਲਾ ਜਿਹੜਾ ਗਲੇ ਦੀ ਕਟਿੰਗ ਕੀਤੀ ਆ, ਉਹ ਮੈਂ ਢਾਈ 'ਤੇ ਕੀਤੀ ਆ, ਉਹਦੇ ਨਾਲ ਇਹ ਜ਼ਿਆਦਾ ਇੱਧਰ ਨੂੰ ਡਿੱਗੂ ਡੁੱਗੂਗਾ ਨਹੀਂ, ਤੇ ਆਪਾਂ ਉਸ ਹਿਸਾਬ ਨਾਲ। ਲਓ ਜੀ, ਇਹ ਰੇਬ ਲੀਰ ਲਾ ਕੇ ਆਪਾਂ ਨਾਲੋਂ ਨਾਲੋਂ ਜਮਾਂ ਸਿਲਾਈ ਲਾਤੀ ਕਢਾਈ ਦੇ। ਤੇ ਇਸ ਬਹੁਤ ਸੌਖਾ ਤਰੀਕਾ, ਜਿਵੇਂ ਕਈ ਵਾਰ ਆਪਾਂ ਬੁਲ ਬੁਕਰਮ ਦਾ ਗਲਾ ਜੜਦੇ ਆ ਨਾ ਇਹਦੇ 'ਤੇ, ਕਢਾਈ ਵਾਲੇ ਗਲੇ 'ਤੇ, ਉਹ ਸੈੱਟ ਨਹੀਂ ਹੁੰਦਾ ਕਿਉਂਕਿ ਵਾਧਾ ਘਾਟਾ ਹੋ ਜਾਂਦਾ ਤੇ ਫਿਰ ਉਹਨਾਂ ਖਿੱਚ ਪੈਣ ਲੱਗ ਜਾਂਦੀ। ਇਹ ਪਲੋਈਆਂ ਦੇ ਨਿਸ਼ਾਨ ਲਈ ਬਹੁਤ ਸਹੀ ਆ। ਜਿਵੇਂ ਆਪਾਂ ਸਿੱਧੇ ਪਾਸੇ 'ਤੇ ਨਾ ਨਿਸ਼ਾਨ ਲਾਏ ਆ, ਮੈਂ ਸਿੱਧਾ ਕਟਿੰਗ ਕੀਤਾ ਸੀ ਤੇ ਡੋਟਸ ਜੇ ਲਾ ਲਏ ਪਿੰਨ ਨਾਲ ਬਿਲਕੁਲ ਬਰੀਕ ਬਰੀਕ, ਉਹ ਆਪਾਂ ਸਿੱਧਾ ਰੱਖ ਕੇ ਸਿਲਾਈਆਂ ਲਾ ਲਈਆਂ ਉੱਪਰ, ਉਹਦੇ ਨਾਲ ਆਪਾਂ ਨੂੰ ਪਲੋਈ ਪਾਉਣ 'ਚ ਸੌਖਾ ਹੋ ਜਾਂਦਾ, ਕੱਪੜਾ ਹਿਲਦਾ ਜੁਲਦਾ ਨਹੀਂ, ਨਾਲ ਆਪਾਂ ਨੂੰ ਨਿਸ਼ਾਨ ਦਿਖਦੇ ਰਹਿੰਦੇ ਉੱਪਰ, ਕਿਉਂਕਿ ਉਹ ਨਿਸ਼ਾਨ ਤਾਂ ਸਿਲਾਈਆਂ 'ਚ ਹੀ ਆ ਜਾਣੇ ਆ। ਤੇ ਆ ਦੇਖੋ, ਆਹ ਮੈਂ ਥੋੜ੍ਹਾ ਖਿੱਚ ਕੇ ਜਿਹੜਾ ਆਪਾਂ ਮੋਟੇ ਬੱਖੀ ਦਾ ਨਿਸ਼ਾਨ ਲਾਇਆ ਸੀ, ਖਿੱਚ ਕੇ ਥੋੜ੍ਹਾ ਧਾਗਾ ਆਪਾਂ ਕਟਿੰਗ ਕਰਤਾ। ਦੇਖੋ ਮੇਰੇ ਪਲੋਈਆਂ ਦਾ ਲੁੱਕ। ਤੇ ਲਓ ਜੀ, ਆਪਣੀਆਂ ਪੈ ਗਈਆਂ ਪਲੋਈਆਂ, ਆਪਾਂ ਨੂੰ ਪਾਉਣ 'ਚ ਵੀ ਆਸਾਨ ਹੋ ਗਿਆ। ਨਹੀਂ ਆਪਾਂ ਨੂੰ ਨਾ ਕਿੰਨਾ ਟਾਈਮ ਲੱਗ ਜਾਂਦਾ ਮਾਰ ਕੇ ਦਾ ਨਿਸ਼ਾਨ ਦੇਖਦਿਆਂ ਨੂੰ, ਕਈ ਵਾਰ ਤਾਂ ਦਿਖਦਾ ਹੀ ਨਹੀਂ ਹੈਗਾ, ਲਾਈਨਿੰਗ ਲੱਗ ਜਾਂਦੀ ਇਸ ਕੱਪੜੇ ਥੱਲੇ। ਆਪਾਂ ਆ ਗਏ ਹੁਣ ਬੈਕ ਵਾਲੇ ਪੀਸ 'ਤੇ। ਹੁਣ ਆਪਾਂ ਲਓ ਜੀ, ਪਹਿਲਾਂ ਆਪਾਂ ਕਰਦੇ ਹਾਂ ਮੈਨੂੰ ਲੱਗਦਾ ਬਾਹਾਂ ਦੀ ਕਟਿੰਗ। ਇਵੇਂ ਬਾਹਾਂ ਦੀ ਕਟਿੰਗ ਕਰਕੇ ਨਾ ਇਤਿਹਾਸ ਇੱਥੇ ਨਾ ਮੇਰੀ ਬੇਟੀ ਬੈਠੀ ਹੈ ਵਿਹਲੀ, ਤੇ ਮੈਂ ਆਖਿਆ ਚੱਲ ਮੀਂਹ ਦਾ ਕੋਈ ਪਤਾ ਨਹੀਂ, ਮੀਂਹ ਉੱਪਰੋਂ ਰੱਬ ਤਿਆਰ ਆ ਮੀਂਹ ਪਾਉਣ ਨੂੰ, ਤੇ ਮੈਂ ਉਹਨੇ ਤੈਨੂੰ ਬਾਹਾਂ ਦੀ ਕਟਿੰਗ ਕਰਕੇ ਦਿੰਦੀ ਹਾਂ, ਜਦ ਤੱਕ ਤੂੰ ਮੇਰੀਆਂ ਬਾਹਾਂ ਦੀ ਹੈ ਨਾ ਤਰਪਾਈ ਕਰਦੀ, ਜਦ ਤੱਕ ਮੈਂ ਬੈਕ 'ਤੇ ਫਰੰਟ ਵਾਲਾ ਪੀਸ ਦੀ ਸਟਿਚਿੰਗ ਕਰਾਂਗੀ। ਤੇ ਹਜੇ ਬੈਕ ਵਾਲੇ ਪੀਸ 'ਤੇ ਮੈਂ ਪਲੋਈਆਂ ਪਲਾਈਆਂ ਵੀ ਪਾਉਣੀਆਂ ਨੇਗੀਆਂ, ਤੇ ਮੈਂ ਜਦ ਨੂੰ ਉਹ ਤਿਆਰ ਕਰੂੰਗੀ, ਜਦ ਨੂੰ ਇਹਨੇ ਹੌਲੀ ਹੌਲੀ ਤਰਪਾਈ ਕਰ ਦੇਣੀ। ਇੱਕ ਕੀ ਮੇਰਾ ਆਪਣਾ ਹੀ ਕਮੀਜ਼ ਆ, ਚਲੋ ਬੱਚੀ ਨੂੰ ਇੰਨਾ ਹਜੇ ਨਹੀਂ ਹੈਗਾ, ਚਲ ਮੈਂ ਫਿਰ ਵੀ ਮਾੜਾ ਮੋਟਾ ਆਪਣਾ ਆਪਣਾ ਕਰ ਲੈਂਦੀਆਂ ਨੇ। ਜਦੋਂ ਇਹਨਾਂ ਨੇ ਮੇਰੇ ਤੋਂ ਸੂਟ ਤਿਆਰ ਕਰਨਾ, ਮੰਮੀ ਅਸੀਂ ਆਪੇ ਤਰਪਾਈ ਕਰ ਲਾਂਗੇ ਜੇ ਚੰਗੀ ਮਾੜੀ ਹੋਊ। ਤੇ ਉਹਦੇ ਕਰਕੇ ਮੈਂ ਆਪਣਾ, ਇਹ ਮੇਰਾ ਆਪਣਾ ਹੀ ਕਮੀਜ਼ ਆ, ਤੇ ਚਲ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਇਹਦੀ ਬਾਹਾਂ ਦੀ ਤਰਪਾਈ ਕਰਦੀ, ਤੇ ਮੈਂ ਜਦ ਤੱਕ ਕਮੀਜ਼ ਦੀਆਂ ਨਿਸ਼ਾਨੀਆਂ ਲਾ ਲਈਆਂ। ਦੇਖੋ, ਆਹ ਦੇਖੋ, ਇਹ ਆਪਾਂ ਫਿਟਿੰਗ ਦੀਆਂ ਨਿਸ਼ਾਨੀਆਂ ਪੱਕੀਆਂ ਕਰਦੇ ਹਾਂ। ਵੈਸੇ ਤਾਂ ਪਹਿਲਾਂ ਲਾਇਆ ਹੋਇਆ ਨਿਸ਼ਾਨ, ਉਹ ਦਿਖਦਾ ਨਹੀਂ ਨਾ, ਆਪਾਂ ਨੂੰ ਧਿਆਨ ਨਾਲ ਦੇਖਣਾ ਪੈਂਦਾ।
ਚਲੋ ਜੀ, ਆਹ ਦੇਖੋ, ਆਪਾਂ ਮੂਹਰਲੇ ਪੀਸ ਦੇ ਉੱਪਰ ਰੱਖ ਲਿਆ ਹੁਣ ਬੈਕ ਪੀਸ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ, ਇਹਦੇ ਨਾਲ ਆਪਾਂ ਜੋੜਦੇ ਹਾਂ ਇਹਨੂੰ। ਚਲੋ ਸਟਿਚ ਕਰਦੇ ਹਾਂ ਹੁਣ। ਚਲੋ ਜੀ, ਆਪਾਂ ਚੱਲਦੇ ਹਾਂ ਮਸ਼ੀਨ ਤੇ। ਆ ਗਏ ਆਪਾਂ ਮਸ਼ੀਨ ਤੇ। ਚਲੋ, ਮੇਰੀ ਬੇਟੀ ਨਾ ਕਿਸੇ ਕਾਰਨ ਵਜੋਂ ਵਿੱਚ ਦੀ ਕੰਮ ਕਰਨ ਲੱਗ ਗਈ ਸੀ, ਉਹ ਤਰਪਾਈ ਕਰਨ ਲੱਗ ਗਈ ਸੀ, ਇਸ ਕਰਕੇ ਵੀਡੀਓ ਪ੍ਰੋਪਰ ਨਹੀਂ ਦਿਖਾਈ। ਮੈਂ ਸਾਰਾ ਤਕਰੀਬਨ ਜੜ ਲਿਆ, ਬਾਹਾਂ ਬੂਹਾਂ ਜੜ ਲਈਆਂ ਸੀ। ਤੇ ਆ ਹੁਣ ਇੱਥੇ ਆ ਲੱਗ ਹਟੀ ਸੀ ਮੈਂ ਤਰਪਾਈ ਕਰਕੇ, ਇਹ ਹਟੀਆਂ ਸੀ ਭਾਂਡੇ ਧੋ ਕੇ, ਤੇ ਹੁਣ ਆ ਗਈ ਇਹ ਫੋਨ ਚੱਕ ਕੇ, ਮੰਮੀ ਕਿੰਨਾ ਕੁ ਰਹਿ ਗਿਆ, ਮੈਂ ਹਜੇ ਟਿਊਸ਼ਨ ਜਾਣਾ, ਇਹਨੇ ਟਿਊਸ਼ਨ ਵੀ ਜਾਣਾ, ਮੰਮੀ ਫਟਾਫਟ ਕਰੋ, ਕਿਉਂਕਿ ਮੈਨੂੰ ਇੰਨਾ ਵੀਡੀਓ ਬਾਰੇ ਪਤਾ ਨਹੀਂ ਕਿਵੇਂ ਪਾਉਣੀ ਆ, ਕਿੱਦਾਂ ਹੈ ਨਾ ਉਹ ਕਰਨੀ ਆ। ਤੇ ਚਲੋ ਜੀ, ਸੂਟ ਬਣ ਕੇ ਆਪਣਾ ਰੈਡੀ। ਤੇ ਆ ਮਾਰਤੀ ਮੈਂ ਮਾੜੀ ਮੋਟੀ ਪ੍ਰੈਸ। ਵੈਸੇ ਤਾਂ ਮੈਂ ਪਹਿਲਾਂ ਵੀ ਪ੍ਰੈਸ ਕਰਕੇ ਕਟਿੰਗ ਕੀਤਾ ਸੀ, ਕਿਉਂਕਿ ਕੱਪੜੇ 'ਚ ਤੁਹਾਨੂੰ ਪਤਾ ਤੈਅ ਮਾੜੀ ਜਿਹੀ ਵੀ ਜਿੱਥੇ ਆਪਾਂ ਰੱਖਦੇ ਨੇ ਉੱਥੇ ਹੀ ਤੈਅ ਜਿਹੀ ਛਪ ਜਾਂਦੀ ਆ। ਤੇ ਵੀਡੀਓ 'ਚ ਤੁਸੀਂ ਦੱਸਿਓ ਜ਼ਰੂਰ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਸੂਟ, ਤੇ ਤਾਂ ਕਿ ਮੈਂ ਨਾ ਕੱਲ੍ਹ ਨੂੰ ਪਾ ਕੇ ਆਪਣੀ ਫਰੈਂਡ ਨੂੰ ਦਿਖਾਉਣਾ ਵੀ ਮੈਂ ਅੱਜ ਤਿਆਰ ਕੀਤਾ ਸੂਟ। ਇਹ ਪੂਰਾ ਇੱਕ ਸਾਲ ਲੱਗ ਗਿਆ ਮੈਨੂੰ ਇਹ ਸੂਟ ਤਿਆਰ ਕਰਨ ਨੂੰ। ਲੱਗਿਆ ਕੋਈ ਟਾਈਮ ਨਹੀਂ ਜ਼ਿਆਦਾ, ਬਸ ਉਹਨਾਂ ਦੇ ਵਿਆਹ 'ਚ ਇਸ ਤਰ੍ਹਾਂ ਬਿਜੀ ਹੋ ਗਏ ਸੀ, ਉਹਦੇ ਨਾਲ ਥੋੜ੍ਹੀ ਹੈਲਪ ਕਰਾਉਣ ਲੱਗ ਗਏ। ਫਿਰ ਬਸ ਤੁਹਾਨੂੰ ਪਤਾ ਹੀ ਆ ਵਿਆਹ ਦੇ ਕੰਮਾਂ 'ਚ ਨਾ ਫਿਰ ਆਪਣਾ ਕੰਮ ਤਾਂ ਥੋੜ੍ਹਾ ਭੁੱਲ ਹੀ ਜਾਂਦੇ ਆ। ਚਲੋ ਜੀ, ਇਹ ਆ ਗਈ ਸਲਵਾਰ। ਤੇ ਇਹ ਆ ਗਿਆ ਇਹਦਾ ਦੁਪੱਟਾ। ਤੇ ਬਹੁਤ ਹੀ ਜਲਦੀ ਇਸ ਸੂਟ ਦੀ ਸ਼ਾਰਟ ਵੀਡੀਓ ਇਸ ਚੈਨਲ ਤੇ ਦੇਖਿਓ ਤੁਸੀਂ, ਤੇ ਦੱਸਿਓ ਕਮੈਂਟ 'ਚ ਕਿੱਦਾਂ ਦਾ ਲੱਗਿਆ ਤੁਹਾਨੂੰ ਮੇਰਾ ਇਹ suit. Bye bye, thank you, ਧੰਨਵਾਦ।